ਕਿਉਂਕਿ ਇਹਨਾਂ ਦੇ ਨਾਲ ਮਨਾਉਣੀ ਚਾਹੀਦੀ ਆ। ਵਰਿੰਦਾਵਨ ਦੇ ਵਿੱਚ ਵੀ ਬਹੁਤ ਇਹਨਾਂ ਨਾਲ ਮਨਾਈ ਜਾ ਰਹੀ ਆ।
ਅੱਛਾ, ਇਹਨਾਂ ਦੇ ਨਾਲ ਹੀ ਹੋਲੀ ਮਨਾ ਰਹੇ ਹੋ?
ਪੂਰਾ ਵਰਿੰਦਾਵਨ ਦੇ ਵਿੱਚ ਹੋਲੀ ਮਨਾਈ ਜਾਂਦੀ।
ਅੱਛਾ, ਤਕਰੀਬਨ
हे लाडली सुध लीजो हमारी, हे राधा रानी, हे श्यामा प्यारी।
ਕਹਿਣਾ ਚਾਹਾਂਗਾ ਕਿ ਦਿਨ ਤਿਉਹਾਰ ਨੂੰ ਜਿਹੜਾ ਕਿ ਤਿਉਹਾਰ ਵਾਂਗੂ ਮਨਾਉਣਾ ਚਾਹੀਦਾ, ਪਰਿਵਾਰ ਵਾਂਗੂ ਮਨਾਉਣਾ ਚਾਹੀਦਾ ਹੈ। ਤੇ ਮੈਂ ਖੁਸ਼ ਨਸੀਬ ਹਾਂ ਕਿ ਮੇਰੇ ਕੋਲ ਮੇਰਾ ਪੂਰਾ ਪਰਿਵਾਰ ਜੋ ਕਿ ਹਰ ਵੇਲੇ ਖੜਾ ਹੋ ਜਾਂਦਾ। ਕਿ ਇਨਸਾਨੀਅਤ ਦੀ ਜਾਤ ਜਿਹੜੀ ਹੁੰਦੀ ਹੈ, ਸਭ ਤੋਂ ਵੱਡੀ ਹੁੰਦੀ ਹੈ।
ਅਸੀਂ ਆਪਣੇ ਪਰਿਵਾਰਾਂ ਦੇ ਨਾਲ, ਰਾਧਾ ਰਾਣੀ ਜੀ ਨਾਲ, ਬਾਂਕੇ ਬਿਹਾਰੀ ਜੀ ਦੇ ਨਾਲ ਆਪਣੇ ਪਰਿਵਾਰਾਂ 'ਚ ਰਹਿ ਕੇ ਹੋਲੀ ਮਨਾ ਰਹੇ ਹਾਂ ਤੇ ਸਾਰੇ ਇੰਜੋਏ ਕਰ ਰਹੇ ਵਧੀਆ ਤਰੀਕੇ ਨਾਲ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। Ludhiana Live ਦੀ ਸਮੁੱਚੀ ਟੀਮ ਵੱਲੋਂ ਤਾਂ ਮੇਰੇ ਵੱਲੋਂ Ludhiana ਸ਼ਹਿਰ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਹੈਪੀ ਹੋਲੀ, ਹੋਲੀ ਦੀਆਂ ਲੱਖ ਲੱਖ ਮੁਬਾਰਕਾਂ ਸਾਰੇ ਸ਼ਹਿਰ ਵਾਸੀਆਂ ਨੂੰ। ਸੋ ਅੱਜ Ludhiana ਦੇ ਟਿੱਬਾ ਰੋਡ ਤੇ ਮੌਜੂਦ ਆ, ਜਿੱਥੇ ਦੱਸਦੇ ਆ ਕਿ ਅੱਜ ਹੋਲੀ ਦਾ ਜਿਹੜਾ ਤਿਉਹਾਰ ਹੈ ਉਹ ਬਹੁਤ ਹੀ ਖੁਸ਼ੀ ਨਾਲ ਤਾਂ ਹਮਹਮਾ ਕੇ ਜਿਹੜਾ ਉਹ ਮਨਾਇਆ ਜਾ ਰਿਹਾ। ਤਸਵੀਰਾਂ ਇਸ ਟਾਈਮ ਦੀਆਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ, ਜਿਸ ਜਗ੍ਹਾ ਤੇ ਮੌਜੂਦ ਆ Ludhiana ਦੇ ਟਿੱਬਾ ਰੋਡ ਤੇ ਮੌਜੂਦ ਆ, ਜੈ ਸ਼ਕਤੀ ਨਗਰ ਦੇ ਵਿੱਚ, ਜਿੱਥੇ ਹੋਲੀ ਦਾ ਪਰਵ ਦੇਖ ਸਕਦੇ ਹੋ ਕਿ ਹਮੇਸ਼ਾ ਹੀ ਬੜੇ ਧੂਮਧਾਮ ਨਾਲ ਜਿਹੜਾ ਮਨਾਇਆ ਜਾਂਦਾ। ਤਾਂ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਕੀਤਾ ਗਿਆ। ਤਾਂ ਦੇਖ ਸਕਦੇ ਹੋ ਤਸਵੀਰਾਂ ਕੀ ਨਾਲ ਨੌਜਵਾਨਾਂ ਵੱਲੋਂ, ਤਾਂ ਜਿਹੜੀ ਵੀ ਭੈਣਾਂ ਨੇ, ਮਾਤਾਵਾਂ ਨੇ, ਉਹਨਾਂ ਵੱਲੋਂ ਬਹੁਤ ਹੀ ਖੂਬਸੂਰਤੀ ਦੇ ਨਾਲ ਜਿਹੜਾ ਉਹ ਤਿਉਹਾਰ ਆ ਉਹ ਮਨਾਇਆ ਜਾ ਰਿਹਾ। ਤਾਂ ਰੰਗ ਬਿਰੰਗੇ ਜਿਹੜੇ ਰੰਗ ਨੇ ਉਹ ਨਜ਼ਰ ਆ ਰਹੇ ਨੇ। ਸੋ ਦੇਖ ਸਕਦੇ ਹੋ ਕਿ ਹੱਥਾਂ ਦੇ ਵਿੱਚ ਲੱਡੂ ਗੋਪਾਲ ਜੀ ਵੀ ਨੇ, ਤਾਂ ਉਹਨਾਂ ਦੇ ਆਸ਼ੀਰਵਾਦ ਨਾਲ ਉਹਨਾਂ ਵੱਲੋਂ ਵੀ ਜਿਹੜਾ ਹੋਲੀ ਦਾ ਤਿਉਹਾਰ ਮਨਾਇਆ ਜਾ ਰਿਹਾ। ਸਭ ਤੋਂ ਪਹਿਲਾਂ ਗੱਲਬਾਤ ਕਰ ਲੈਣੇ, ਕਿਉਂਕਿ ਬਹੁਤ ਹੀ ਪਿਆਰ ਕਰਨ ਵਾਲੇ ਜਿਹੜੀ ਮਾਤਾਵਾਂ ਨੇ, ਜਿਹੜੀਆਂ ਭੈਣਾਂ ਨੇ ਲੱਡੂ ਗੋਪਾਲ ਜੀ ਨੂੰ, ਸੋ ਜਾਣਕਾਰੀ ਲੈਣੇ। ਹਾਂਜੀ, ਕੀ ਕਹਿਣਾ ਚਾਹੋਗੇ ਮੈਮ, ਹੁਣ ਜਿੱਦਾਂ ਅੱਜ ਹੋਲੀ ਮਨਾਈ ਜਾ ਰਹੀ ਹੈ?
ਬਹੁਤ ਵਧੀਆ ਲੱਗ ਰਿਹਾ ਹੋਲੀ ਦਾ ਤਿਉਹਾਰ।
ਵਧੀਆ ਲੱਗ ਰਿਹਾ?
ਹਾਂਜੀ।
ਕਿੱਦਾਂ ਪਹਿਲਾਂ ਵੀ ਮਨਾਉਂਦੇ ਸੀ ਇਦਾਂ?
ਹਾਂਜੀ, ਹਮੇਸ਼ਾ ਹੀ ਮਨਾਉਂਦੇ ਆ।
ਤੇ ਹੱਥਾਂ ਦੇ ਵਿੱਚ ਲੱਡੂ ਗੋਪਾਲ ਜੀ ਫੜੇ ਹੋਏ, ਕੀ ਗੱਲ?
ਬਹੁਤ ਵਧੀਆ, ਕਿਉਂਕਿ ਇਹਨਾਂ ਦੇ ਨਾਲ ਮਨਾਉਣੀ ਚਾਹੀਦੀ ਆ। ਵਰਿੰਦਾਵਨ ਦੇ ਵਿੱਚ ਵੀ ਬਹੁਤ ਇਹਨਾਂ ਨਾਲ ਮਨਾਈ ਜਾ ਰਹੀ ਆ।
ਅੱਛਾ, ਇਹਨਾਂ ਦੇ ਨਾਲ ਹੀ ਹੋਲੀ ਮਨਾ ਰਹੇ ਹੋ।
ਪੂਰਾ ਵਰਿੰਦਾਵਨ ਦੇ ਵਿੱਚ ਹੋਲੀ ਮਨਾਈ ਜਾਂਦੀ ਹੈ ਜੀ।
ਅੱਛਾ, ਤਕਰੀਬਨ ਕਿੰਨਾ ਕੁ ਸਮਾਂ ਹੋ ਚੁੱਕਾ ਹੁਣ ਸਵੇਰ ਦੇ ਲੱਗੇ ਹੋਏ ਹੋ ਤੇ ਕਿੰਨਾ ਕੁ ਰੰਗ ਜਿਹੜਾ ਖਤਮ ਕਰਤਾ ਹੋ?
ਕਾਫੀ ਜ਼ਿਆਦਾ।
ਕਾਫੀ ਜ਼ਿਆਦਾ ਲੱਗੇ ਹੋਏ ਹੋ।
ਹਾਂਜੀ।
ਤੁਸੀਂ ਵੀ ਤੁਸੀਂ ਵੀ ਨਾਲ ਲੱਗੇ ਹੋ?
ਹਾਂਜੀ ਵੀਰੇ, ਮੈਂ
ਸਵੇਰ ਦਾ ਹੀ ਸੁੱਤੇ ਬੈਠਾ ਕੇ ਹੋਲੀ ਖੇਡਦੇ ਪਏ ਆ।
ਹਾਂ, ਕਿੰਨੀ ਦੇਰ ਦੇ ਲੱਗੇ ਹੋਏ ਹੋ?
ਨੌ ਵਜੇ
ਸਵੇਰੇ ਨੌ ਵਜੇ ਦੇ।
ਨੌ ਵਜੇ ਦੇ।
ਮੈਂ ਨੌ ਵਜੇ ਉੱਠੀ।
ਤੇ ਕੋਈ ਵਧੀਆ ਜਿਹਾ ਕੋਈ ਗੀਤ ਹੈਗਾ, ਗਾ ਸਕਦੇ ਹੋ ਕੋਈ?
ਹਾਂਜੀ,
ਗਾ ਕੇ ਦਿਖਾਓ ਕੋਈ ਗੀਤ ਗਾਓ।
ਬੰਦ ਕਰਿਓ, ਬੰਦ ਕਰਿਓ।
ਰੋਕਿਓ, ਰੋਕਿਓ।
ਮੈਂ ਭਜਨ ਸੁਣਾ ਦਿੰਨੀ ਆ।
ਜੀ ਸੁਣਾਓ।
हे लाडली सुध लीजो हमारी, हे राधा रानी, हे श्यामा प्यारी। हे लाडली सुध लीजो हमारी, हे राधा रानी हे श्यामा प्यारी, हे राधा रानी हे श्यामा प्यारी, हे राधा रानी हे श्यामा प्यारी, कब होगी मो पे कृपा तुम्हारी, हे राधा रानी हे श्यामा प्यारी, कब होगी मो पे कृपा तुम्हारी, हे राधा रानी हे श्यामा प्यारी।
ਬਹੁਤ ਹੀ ਵਧੀਆ ਜਿਹੜਾ ਉਪਰਾਲਾ ਕੀਤਾ ਗਿਆ। ਸੋ ਗੀਤ ਵੀ ਦੇਖ ਸਕਦੇ ਹੋ ਲਗਾਤਾਰ ਗਾਏ ਜਾ ਰਹੇ ਨੇ। ਹੋਲੀ ਦਾ ਪਰਵ ਜਿਹੜਾ ਦੇਸ਼ਾਂ ਤੇ ਵਿਦੇਸ਼ਾਂ ਦੇ ਵਿੱਚ ਵੀ ਬਹੁਤ ਹੀ ਖੂਬਸੂਰਤੀ ਨਾਲ ਜਿਹੜਾ ਮਨਾਇਆ ਜਾਂਦਾ, ਜਿਹਦੇ ਵਿੱਚ ਹਰ ਗਲੀਆਂ ਦੇ ਵਿੱਚ ਅੱਜ ਹਰ ਦੁਕਾਨਾਂ ਦੇ ਬਾਹਰ ਤੇ ਰਸ਼ ਜਿਹੜਾ ਲੱਗਾ ਹੁੰਦਾ, ਹਰ ਮੰਦਿਰਾਂ ਦੇ ਬਾਹਰ ਭਗਤਾਂ ਦਾ ਰਸ਼ ਲੱਗਾ ਹੁੰਦਾ, ਹਰ ਗਲੀਆਂ ਦੇ ਵਿੱਚ, ਮੁਹੱਲੇ ਦੇ ਵਿੱਚ, ਇਲਾਕਾ ਨਿਵਾਸੀਆਂ ਦੇ ਵਿੱਚ ਵੀ ਜਿਹੜਾ ਆਪਣਾ ਹਜੂਮ ਜਿਹੜਾ ਦੇਖਣ ਨੂੰ ਮਿਲ ਰਿਹਾ। ਤਾਂ ਹੋਲੀ ਦਾ ਪਰਵ ਬੜੇ ਹੀ ਧੂਮਧਾਮ ਨਾਲ ਜਿਹੜਾ ਲਗਾਤਾਰ ਮਨਾਇਆ ਜਾ ਰਿਹਾ। ਸੋ ਬਹੁਤ ਹੀ ਵਧੀਆ ਜਿਹੜੀਆਂ ਤਸਵੀਰਾਂ ਉਹ ਵੀ ਨਜ਼ਰ ਆ ਰਹੀਆਂ ਨੇ। ਸੋ ਹੱਥਾਂ ਦੇ ਵਿੱਚ ਢੋਲਕ ਫੜੇ ਹੋਏ ਨੇ ਸਮਾਜ ਸੇਵੀ ਜੀ, ਕੀ ਕਹਿਣਾ ਚਾਹੋਗੇ ਤੁਸੀਂ? ਸੋ ਤੁਹਾਡੀ ਇਹ ਫਾ- ਸਾਰੀ ਫੈਮਿਲੀ ਹੈ, ਕਿਉਂਕਿ ਇਹ ਸਾਰਾ ਮਹੱਲਾ ਤੁਹਾਡੀ ਆਪਣੀ ਫੈਮਿਲੀ ਆ, ਬਾਹਰ ਕਿਤੇ ਗਏ ਨਹੀਂ, ਆਪਣੇ ਮਹੱਲੇ ਦੇ ਵਿੱਚ ਹੀ ਹੋਲੀ ਮਨਾ ਰਹੇ ਹੋ।
ਮੈਂ ਇਹੀ ਕਹਿਣਾ ਚਾਹਾਂਗਾ ਕਿ ਦਿਨ ਤਿਉਹਾਰ ਨੂੰ ਜਿਹੜਾ ਕਿ ਤਿਉਹਾਰ ਵਾਂਗੂ ਮਨਾਉਣਾ ਚਾਹੀਦਾ, ਪਰਿਵਾਰ ਵਾਂਗੂ ਮਨਾਉਣਾ ਚਾਹੀਦਾ। ਕਿ ਇਹ ਨਸੀਬ ਵਾਲੇ ਹੁੰਦੇ ਆ ਜਿਹੜੇ ਪਰਿਵਾਰਾਂ ਦੇ ਵਿੱਚ ਰਹਿੰਦੇ ਆ। ਪੁੱਛਿਆ ਉਹਨਾਂ ਨੂੰ ਜਾ ਸਕਦਾ ਹੈ ਜਿਹੜੇ ਵਿਚਾਰੇ ਫੁੱਟਪਾਥਾਂ ਤੇ ਸੌਂਦੇ ਨੇ, ਉਹਨਾਂ ਤੇ ਕੀ ਹਾਲਾਤ ਬਣ ਰਹੇ ਨੇ। ਤੇ ਮੈਂ ਖੁਸ਼ ਨਸੀਬ ਹਾਂ ਕਿ ਮੇਰੇ ਕੋਲ ਮੇਰਾ ਪੂਰਾ ਪਰਿਵਾਰ ਜੋ ਕਿ ਹਰ ਵੇਲੇ ਖੜਾ ਹੋ ਜਾਂਦਾ ਹੈ, ਤੇ ਪਰਿਵਾਰ ਦੇ ਨਾਲ ਤਿਉਹਾਰ ਮਨਾਉਣ ਦੇ ਵਿੱਚ ਜਿਹੜਾ ਮਜ਼ਾ ਹੈ, ਮੈਂ ਕਹਿੰਦਾ ਸਵਰਗਾਂ ਦਾ ਹੀ ਮਜ਼ਾ ਹੈ।
ਢੋਲਕ ਫੜੀ ਹੋਈ ਹੱਥਾਂ ਦੇ ਵਿੱਚ, ਪਹਿਲਾਂ ਕਦੇ ਫੜੀ ਦੇਖੀ?
ਤੁਹਾਨੂੰ ਕਿਹਾ ਤਾਂ ਹੈ, ਕਿਰਦਾਰ ਜਿਹੜੇ ਬਦਲਦੇ ਨੇ, ਯਾਰ ਜਿਹੜੇ ਬਦਲਦੇ ਨੇ, ਰੰਗਾਂ ਵਿੱਚ ਰਹਿ ਕੇ ਯਾਰ ਜਿਹੜੇ ਬਦਲਦੇ ਨੇ। ਮੇਰਾ ਤਾਂ ਪਰਿਵਾਰ ਮੇਰੇ ਨਾਲ ਖੜਾ, ਇਹਨਾਂ ਦੇ ਆਸ਼ੀਰਵਾਦ ਦੇ ਨਾਲ ਹਰ ਟਾਈਮ ਅਸੀਂ ਕੋਈ ਨਾ ਕੋਈ ਨਵੇਂ ਤਰੀਕੇ ਦੇ ਵਿੱਚ ਮਿਲਦੇ ਆ ਤੇ ਬਦਲਦੇ ਹੀ ਰਹਿੰਦੇ ਆ।
ਤੇ ਹੋਰ ਕੀ ਕਹਿਣਾ ਚਾਹੋਗੇ ਇਲਾਕਾ ਨਿਵਾਸੀਆਂ ਨੂੰ, ਹੋਰ ਲੋਕਾਂ ਨੂੰ, ਦੇਸ਼ ਵਾਸੀਆਂ ਨੂੰ ਕੀ ਮੈਸੇਜ?
ਮੈਂ ਤੁਹਾਨੂੰ ਇਹੀ ਸਾਰਿਆਂ ਨੂੰ ਕਹਿਣਾ ਚਾਹਾਂਗਾ ਜੇ ਜਿਹੜੇ ਕਿ ਜਾਤਾਂ ਪਾਤਾਂ ਨੂੰ ਛੱਡ ਕੇ ਆਪਾਂ ਜਿਹੜਾ ਕਿ ਮੈਸੇਜ ਮੈਂ ਇਹੀ ਦੇਣਾ ਚਾਹਾਂਗਾ ਕਿ ਇਨਸਾਨੀਅਤ ਦੀ ਜਾਤ ਜਿਹੜੀ ਹੁੰਦੀ ਹੈ ਸਭ ਤੋਂ ਵੱਡੀ ਹੁੰਦੀ ਹੈ। ਕੁਝ ਲੋਕ ਜਿਹੜੇ ਨੇ ਜਿਹੜੇ ਕਹਿ ਦਿੰਦੇ ਨੇ ਕਿ ਦਿਨ ਤਿਉਹਾਰ ਦੇ ਵਿੱਚ ਕਿ ਕਿਸੇ ਦੇ ਉੱਤੇ ਰੰਗ ਪੈ ਗਿਆ ਜਾਂ ਕੋਈ ਲੜਾਈ ਝਗੜਾ ਹੋ ਜਾਂਦਾ, ਮੈਂ ਉਹਨਾਂ ਨੂੰ ਦੱਸਣਾ ਚਾਹਾਂਗਾ ਕਿ ਰੱਬ ਦੇ ਦਿੱਤੇ ਰੰਗਾਂ ਦੇ ਵਿੱਚ ਰੰਗੇ ਰਹੋ, ਉਹਦੇ ਵਿੱਚ ਹੀ ਮਜ਼ਾ ਹੁੰਦਾ ਹੈ। ਠੀਕ ਹੈ, ਜਾਤਾਂ ਪਾਤਾਂ ਦੀਆਂ ਚੀਜ਼ਾਂ ਛੱਡ ਕੇ ਪਰਿਵਾਰਾਂ ਵਾਂਗੂ ਰਹੋ। ਮਹੱਲੇ ਦੇ ਵਿੱਚ ਹਰ ਪ੍ਰਕਾਰ ਦਾ ਬੰਦਾ ਰਹਿੰਦਾ, ਕਿਸੇ ਦੀ ਕੋਈ ਜਾਤ ਹੈ, ਕਿਸੇ ਦੀ ਕੋਈ ਕਾਤ, ਪਰ ਪਹਿਲਾ ਪਰਿਵਾਰ ਹੈ, ਜਾਤਾਂ ਬਾਅਦ ਚ ਹੈ।
ਬਾਈ ਜੀ, ਤੁਸੀਂ ਵੀ ਹੱਥਾਂ ਦੇ ਵਿੱਚ ਰਾਧਾ ਰਾਣੀ ਨੂੰ ਫੜਿਆ ਹੋਇਆ, ਕੀ ਕਹਿਣਾ ਚਾਹੋਗੇ? ਗੋਦੀ ਦੇ ਵਿੱਚ ਚੱਕਿਆ ਹੋਇਆ ਤੇ ਸ਼ਹਿਰ ਵੀ ਦੇਖਿਆ ਹੋਣਾ, ਹਰ ਸ਼ਹਿਰ ਦੇ ਵਿੱਚ ਹਰ ਲੋਕ ਜਿਹੜਾ ਆਪਣੇ ਤਰੀਕੇ ਨਾਲ ਹੋਲੀ ਮਨਾਉਂਦੇ ਨੇ, ਮੰਦਿਰਾਂ ਦੇ ਵਿੱਚ ਵੀ, ਤਾਂ ਬਾਹਰ ਮਾਰਕੀਟ ਦੀ ਗੱਲ ਕਰੀਏ ਤਾਂ ਰੰਗਾਂ ਬਿਰੰਗਾਂ ਨਾਲ ਦੁਕਾਨਾਂ ਵੀ ਸਜੀਆਂ ਹੋਈਆਂ। ਜੇ ਇਲਾਕਾ ਨਿਵਾਸੀਆਂ ਮਹੱਲੇ ਦੀ ਗੱਲ ਕਰੀਏ ਤੇ ਤੁਸੀਂ ਵੀ ਹੱਥਾਂ ਦੇ ਵਿੱਚ ਲੱਡੂ ਗੋਪਾਲ ਤਾਂ ਰਾਧਾ ਰਾਣੀ ਦੀ ਤਸਵੀਰ, ਉਹਨਾਂ ਨੂੰ ਖੁਦ ਹੱਥਾਂ ਦੇ ਵਿੱਚ ਗੋਦੀ 'ਚ ਚੱਕਿਆ ਹੋਇਆ।
ਬਿਲਕੁਲ ਜੀ, ਅਸੀਂ ਬਹੁਤ ਭਾਗਾਂ ਵਾਲੇ ਆ ਜੀ ਜਿਹੜੇ ਰਾਧਾ ਰਾਣੀ ਜੀ ਤੇ ਬਾਂਕੇ ਬਿਹਾਰੀ ਜੀ। ਤੁਸੀਂ ਦੇਖਿਆ ਹੋਣਾ ਵਰਿੰਦਾਵਨ ਦੇ ਵਿੱਚ ਤਕਰੀਬਨ ਇੱਕ ਮਹੀਨਾ ਪਹਿਲਾਂ ਹੋਲੀ ਖੇਡਣੀ ਸ਼ੁਰੂ ਕਰ ਦਿੰਦੇ ਆ। ਅਸੀਂ ਬਹੁਤ ਭਾਗਾਂ ਵਾਲੇ ਆ, ਸਾਨੂੰ ਅੱਜ ਦਾ ਦਿਨ ਨਸੀਬ ਹੋਇਆ ਹੈ। ਅਸੀਂ ਆਪਣੇ ਪਰਿਵਾਰਾਂ ਦੇ ਨਾਲ, ਰਾਧਾ ਰਾਣੀ ਜੀ ਨਾਲ, ਬਾਂਕੇ ਬਿਹਾਰੀ ਜੀ ਦੇ ਨਾਲ ਆਪਣੇ ਪਰਿਵਾਰਾਂ 'ਚ ਰਹਿ ਕੇ ਹੋਲੀ ਮਨਾ ਰਹੇ ਆ ਤੇ ਸਾਰੇ ਇੰਜੋਏ ਕਰ ਰਹੇ ਵਧੀਆ ਤਰੀਕੇ ਨਾਲ।
ਬਾਕੀ ਮੁਹੱਲੇ ਦੇ ਸਾਰੇ ਤੁਸੀਂ ਦੇਖ ਸਕਦੇ ਹੋ, ਆਪਣੇ ਵੀਰ ਭੈਣਾਂ ਸਾਰੀਆਂ ਖੜੇ ਨੇ।
ਮਤਲਬ ਅਹ, ਜਿੱਦਾਂ ਵਰਿੰਦਾਵਨ ਦੇ ਵਿੱਚ ਹੋਲੀ ਮਨਾਈ ਜਾਂਦੀ, ਕੀ ਲੱਗਦਾ ਵੀ ਇੱਥੇ ਸਾਰੇ ਇਕੱਠੇ ਹੋ ਕੇ ਵਰਿੰਦਾਵਨ ਇੱਥੇ ਹੀ ਲਿਆਤਾ ਦੁਬਾਰਾ ਤੋਂ, ਇਹ ਵਰਿੰਦਾਵਨ ਟੂ ਕਰਤਾ ਹੋਇਆ?
ਬਿਲਕੁਲ ਜੀ, ਬਿਲ- ਬਿਲਕੁਲ ਜੀ।
ਮੈਂ ਤੁਹਾਨੂੰ ਪਹਿਲਾਂ ਉਹ ਗੱਲ ਕਹੀ ਹੈ ਕਿ ਜਦੋਂ ਕਿ ਕੋਈ ਇਕੱਲਾ ਹੁੰਦਾ, ਉਹ ਇਕੱਲਾ ਹੁੰਦਾ। ਜਦੋਂ ਪਰਿਵਾਰ ਦੇ ਨਾਲ ਖੁਸ਼ੀ ਮਨਾਈ ਜਾਵੇ ਤੇ ਵਰਿੰਦਾਵਨ ਦੇ ਵਿੱਚ ਜਿਹੜੀ ਖੁਸ਼ੀ ਮਨਾਈ ਜਾਂਦੀ ਹੈ ਤੇ ਪਰਿਵਾਰ ਹੈ। ਇੱਥੇ ਸਾਡਾ ਵਰਿੰਦਾਵਨ ਹੈ ਤੇ ਇੱਥੇ ਸਾਡੇ ਉੱਤੇ ਕਾਨਾ ਜੀ ਦੀ, ਰਾਧਾ ਰਾਣੀ ਜੀ ਦੀ ਪੂਰੀ ਕਿਰਪਾ ਹੈ।
ਬਿਲਕੁਲ ਬਿਲਕੁਲ
ਠੀਕ ਹੈ, ਸਾਡੇ ਲਈ ਇਹੀ ਵਰਿੰਦਾਵਨ ਹੈ।
ਬਿਲਕੁਲ, ਇੱਕ ਵਾਰੀ ਵਰਿੰਦਾਵਨ ਵਾਲਾ ਜਿਹੜਾ ਜੋਸ਼ ਹੈ ਉਹ ਇੱਥੇ ਨਜ਼ਰ ਆਊਗਾ, ਦੇਖਣ ਨੂੰ ਮਿਲਦਾ।
ਬੋਲ ਬਾਂਕੇ ਬਿਹਾਰੀ ਲਾਲ ਕੀ ਜੈ, ਮੋਦੀ ਸਰਕਾਰ ਕੀ ਜੈ, ਬਾਂਕੇ ਬਿਹਾਰੀ ਲਾਲ ਕੀ ਜੈ।
ਹਰੇ ਕੇ ਸਹਾਰੇ ਕੀ, ਬੋਲ ਖਾਟੂ ਸ਼ਾਮ ਬਾਬਾ ਕੀ।
ਬਿਲਕੁਲ, ਸੋ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਸੋ ਇਹ ਸ਼੍ਰੀ ਰਾਧੇ ਸ਼੍ਰੀ ਰਾਧੇ ਕਹਿ ਕੇ ਜਿਹੜਾ ਗੁਣਗਾਨ ਆ ਉਹ ਲਗਾਤਾਰ ਕੀਤਾ ਜਾ ਰਿਹਾ। ਸੋ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਕੀਤਾ ਗਿਆ, ਸੋ ਬਹੁਤ ਹੀ ਨਾਈਸ। ਸੋ ਦੇਖ ਸਕਦੇ ਹੋ ਕਿ ਲਗਾਤਾਰ Ludhiana ਦੀ ਗੱਲ ਕਰੀਏ ਤਾਂ Ludhiana ਦੇ ਵਿੱਚ ਹਰ ਇਲਾਕਿਆਂ ਦੇ ਵਿੱਚ ਇਸੇ ਤਰੀਕੇ ਦਾ ਜਿਹੜਾ ਤਿਉਹਾਰ ਆ ਉਹ ਵੀ ਮਨਾਇਆ ਜਾਂਦਾ। ਸੋ ਬਾਈ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਕੀ ਲੱਗਦਾ, ਅ, ਕਈ ਤਰੀਕੇ ਦੇ ਜਿਹੜੇ ਰੰਗ ਨੇ ਉਹ ਲੱਗੇ ਹੋਏ ਨੇ ਮੱਥੇ ਦੇ ਉੱਤੇ, ਫੇਸ ਦੇ ਉੱਤੇ, ਤੇ ਕਿੱਦਾਂ ਮਤਲਬ ਕੀ ਦੇਖਣਾ ਚਾਹੁੰਦੇ ਹੋ, ਕਿੱਦਾਂ ਕਹਿਣਾ ਚਾਹੋਗੇ?
ਪੂਰਾ ਵਰਿੰਦਾਵਨ ਜੀ ਇੱਥੇ ਵਸ ਗਿਆ, ਬਰਸਾਨਾ ਇੱਥੇ ਵਸ ਗਿਆ। ਪੂਰਾ ਵਰਿੰਦਾਵਨ ਵਾਲੀ ਫੀਲਿੰਗ ਆ ਰਹੀ ਹੈ। ਐ ਨਹੀਂ ਲੱਗ ਰਿਹਾ ਵੀ ਅਸੀਂ ਵਰਿੰਦਾਵਨ 'ਚ ਖੜੇ ਕਿ ਅਸੀਂ ਆਪਣੇ ਮੁਹੱਲੇ ਦੇ ਵਿੱਚ ਖੜੇ ਹਾਂ। ਬਹੁਤ ਆਨੰਦ ਆ ਰਿਹਾ ਹੈ ਔਰ ਏਦਾਂ ਹੀ ਸਭ ਨੂੰ ਆਵੇ, ਸਾਰੇ ਏਦਾਂ ਹੀ ਹੋਲੀ ਮਨਾਉਣ, ਪਰਿਵਾਰ ਏਦਾਂ ਹੀ ਵਸਿਆ ਰਹੇ ਸਭ।
ਮੈਸੇਜ ਕੀ ਦੇਣਾ ਚਾਹੋਗੇ ਲੋਕਾਂ ਨੂੰ, ਜਿਹੜੇ ਲੋਕ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਹੁੱਲੜਬਾਜ਼ੀ ਕਰਦੇ ਨੇ, ਅ, ਨਸ਼ੇ ਕਰਦੇ ਨੇ ਤੇ ਲੜਾਈਆਂ ਕਰਦੇ
ਦੇਖੋ, ਨਸ਼ੇ ਕਰਕੇ ਇਹ ਚੀਜ਼ਾਂ ਨਹੀਂ ਕੀਤੀਆਂ ਜਾਂਦੀਆਂ। ਜਿਹੜੀ ਚੀਜ਼ਾਂ ਇਹ ਪਰਿਵਾਰ ਦੇ ਵਿੱਚ ਖੜ ਕੇ ਹੁੰਦੀਆਂ ਨਾ ਏਦਾਂ ਪਿਆਰ ਨਾਲ, ਉਸ ਤੋਂ ਵੱਡੀ ਕੋਈ ਚੀਜ਼ ਨਹੀਂ ਹੈਗੀ। ਨਸ਼ੇ ਨਾਲ ਕੁਝ ਨਹੀਂ ਹੈਗਾ, ਨਸ਼ੇ ਨਾ ਕਰੋ।
ਨੇ? ਬਿਲਕੁਲ, ਸੋ ਦੱਸ ਦਈਏ ਕਿ ਬਹੁਤ ਹੀ ਵਧੀਆ ਜਿਹੜਾ ਤਿਉਹਾਰ ਹੈ ਉਹ ਮਨਾਇਆ ਜਾ ਰਿਹਾ, ਤਾਂ ਬਹੁਤ ਹੀ ਨਾਈਸ। ਸੋ ਦੇਖ ਸਕਦੇ ਹੋ ਕਿ ਲਗਾਤਾਰ ਬੱਚਿਆਂ ਦੇ ਵਿੱਚ ਸੋ ਜੈਕਾਰੇ ਜਿਹੜੇ ਨੇ ਉਹ ਲਗਾਤਾਰ ਲੱਗ ਰਹੇ ਨੇ। ਸੋ ਪੂਰਾ ਮਹੱਲਾ ਜਿਹੜਾ ਇਕੱਠਾ ਹੋਇਆ। ਦੱਸ ਦਈਏ ਤੁਹਾਨੂੰ ਕਿ Ludhiana ਦੇ ਹੋਰ ਅਪਡੇਟ ਲੈ ਕੇ ਦੁਬਾਰਾ ਜੁੜਾਂਗੇ ਤੁਹਾਡੇ ਨਾਲ। ਦੇਖਦੇ ਰਹੋ Ludhiana Live. ਮੈਂ ਨਿਤਿਨ, ਕੈਮਰਾਮੈਨ ਅਮਿਤ ਨਾਲ। ਧੰਨਵਾਦ।